ਆ ਉਹਨਾਂ ਨੇ ਮਾਰਿਆ ਹੈ, ਮੁੰਡੇ ਨੇ ਮਾਰਿਆ, ਆ ਵੀ ਮਾਰਿਆ ਸੀ ਅੱਜ ਤੇ ਪੰਦਰਾਂ ਦਿਨ ਪਹਿਲਾਂ।
ਆ ਲੈ ਦੱਸ, ਤੇ ਆਪਾਂ ਕਿਉਂ ਮਾਤਾ ਕੁੱਟ ਖਾਈ ਜਾਂਦੇ ਬਾਰ-ਬਾਰ? ਆਹ ਦੇਖੋ ਨਿਸ਼ਾਨ ਵੀ ਹੱਥਾਂ ਤੇ ਉਹਨੇ ਤੁਹਾਡੇ ਮਾਰਿਆ, ਫਿਰ ਵੀ ਤੁਸੀਂ ਉਹਦੇ ਕੋਲ ਹੀ ਜਾਣਾ।
ਹਾਂ, ਮੇਰੀ ਨੂੰਹ ਮੈਨੂੰ ਮਾਰਦੀ ਕੁੱਟਦੀ ਆ, ਮੁੰਡਾ ਮੁੰਡਾ ਕੁਛ ਨਹੀਂ ਕਹਿੰਦਾ, ਮੁੰਡਾ ਨਾ ਕੋਈ ਬਹੂ ਨੂੰ ਕਹਿੰਦਾ ਨਾ ਮੈਨੂੰ ਕਹਿੰਦਾ। ਨਾਲ ਪੋਤੀਆਂ ਮਾਰਦੀਆਂ ਨੇ, ਪੋਤੇ ਨੇ ਮੇਰੇ ਮਾਰਿਆ।
ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ ਮੁੰਡੇ ਤਿੰਨ ਨੇ।
ਤੇ ਤੁਸੀਂ ਆਏ ਕਿੱਥੋਂ?
ਆ ਤੋਂ ਭੱਠਾ ਭਗਤ ਸਿੰਘ ਚੋਂ। ਉਸ ਮੁੰਡੇ ਨੇ ਇਲਾਜ ਵੀ ਕਰਾਇਆ ਤੁਹਾਡੇ ਕੋਲੋਂ।
ਅੱਛਾ, ਤੁਹਾਡੇ ਮੁੰਡੇ ਨੇ?
ਹਾਂ, ਜਿਹਦੀ ਲੱਤ ਟੁੱਟੀ ਸੀਗੀ, ਮਾਦਰਾ ਜਿਹਾ ਮੁੰਡਾ ਸੀ, ਉਹਨੇ ਇਲਾਜ ਕਰਵਾਇਆ ਨਾ ਲੱਤ ਦਾ।
ਹਾਂ ਹਾਂ ਹਾਂ।
ਲੱਤ ਘਰ ਵਾਲੇ ਤਾਂ ਹੈ ਨਹੀਂ ਗੇ।
ਤੇ ਘਰ ਵਾਲਾ ਤੁਹਾਡਾ? ਹੁਣ ਤੁਸੀਂ ਮੇਰੇ ਕੋਲ ਮਦਦ ਕੀ ਚਾਹੁੰਦੇ ਹੋ?
ਮੈਨੂੰ ਜੇ ਵੀ ਉਹਨਾਂ ਦੇ, ਮੈਂ ਕਹਿੰਦੀ ਵੀ ਪੁਲਿਸ ਵਾਲੇ ਕੋਈ ਰਾਹ ਨਹੀਂ ਦਿੰਦੇ ਮੈਨੂੰ।
ਫਿਰ ਤੁਸੀਂ ਇਹਨਾਂ ਕੋਲ ਰਹਿਣ ਦਿਓ, ਮੇਰੇ ਘਰ ਰਹਿ ਲਓ, ਛੱਡ ਦਿਓ ਇਹਨਾਂ ਨੂੰ।
ਨਹੀਂ, ਕਿੱਥੇ ਰਹਿ ਲਵਾਂ, ਕੁੜੀਆਂ ਨੇ, ਕੁੜੀਆਂ ਆਉਂਦੀਆਂ ਜਾਂਦੀਆਂ ਨੇ।
ਤੁਹਾਡੀਆਂ ਕੁੜੀਆਂ ਤੇ ਉਹਨਾਂ ਕੋਲ ਰਹਿ ਲਓ।
ਹਾਂ ਮੇਰੇ ਨਹੀਂ, ਘਰ ਛੱਡ ਕੇ ਕਿੱਥੇ ਰਹਾਂ?
ਫਿਰ ਮਾਤਾ ਜੀ ਮੇਰੀ ਗੱਲ ਸੁਣੋ, ਜਿਹੜਾ ਮੁੰਡਾ ਤੁਹਾਡਾ ਤੁਹਾਨੂੰ ਮਾਂ ਸਮਝ ਕੇ ਨਹੀਂ ਤੁਹਾਡੀ ਇੱਜ਼ਤ ਕਰ ਰਿਹਾ, ਉਹ ਪੁਲ ਉਹ ਪੁਲਿਸ ਦੇ ਡਰ ਤੇ ਕਿੱਦਾਂ ਕਰੇਗਾ?
ਹਾਂ ਹਾਂ ਹਾਂ, ਨਹੀਂ ਕਰਦੇ। ਪੁਲਿਸ ਦੇ ਗਏ, ਰਿਪੋਰਟ ਲਿਖਾਈ ਆ, ਲੈ ਕੇ ਗਏ ਨੇ, ਰਾਹ ਚੋਂ ਭੱਜ ਗਿਆ।
ਤੇ ਫਿਰ ਤੁਹਾਡੀ ਨੂੰਹ ਨੂੰ ਜਿਹੜੀ ਕੁੱਟਦੀ ਤੁਹਾਨੂੰ, ਉਹਨੂੰ ਕਿੱਦਾਂ ਇਨਸਾਨੀਅਤ ਸਿਖਾਵਾਂਗੇ? ਹੁਣ ਉਹਨੂੰ ਸ਼ਰਮ ਨਹੀਂ ਹੈਗੀ ਕਿ ਤੇਰੀ ਵੀ ਮਾਂ ਹੈ, ਕੱਲ੍ਹ ਨੂੰ ਤੂੰ ਵੀ ਮਾਂ ਬਣਨਾ, ਤੇਰੇ ਵੀ ਜਵਾਕ ਵਿਆਹੇ ਜਾਣੇ ਨੇ, ਤੂੰ ਵੀ ਨੂੰਹ ਬਣਨਾ।
ਨਾ ਨਹੀਂ, ਉਹਦੀਆਂ ਚ- ਚਾਰ ਕੁੜੀਆਂ ਨੇ, ਦੋ ਮੁੰਡੇ ਨੇ, ਛੇ ਨਿਆਣੇ ਨੇ ਉਹਦੇ।
ਤੇ ਕੱਲ੍ਹ ਨੂੰ ਜਦੋਂ ਉਹਦੀ ਅੱਗੋਂ ਨੂੰਹ ਉਹਦੇ ਵਰਗੀ ਨਿਕਲ ਗਈ, ਫਿਰ
ਤੇ ਫਿਰ ਹੁਣ ਵੀਰਾ ਕੀ ਕਹਿ ਸਕਦੀ ਹਾਂ ਮੈਂ?
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਅੱਸੀ ਕੁ ਸਾਲ ਦੀ ਉਮਰ ਹੈ।
ਤੇ ਤੁਸੀਂ ਛੱਡੋ ਫਿਰ ਇਹਨਾਂ ਨੂੰ, ਤੁਹਾਨੂੰ ਆਸ਼ਰਮ ਰਖਾ ਦਿੰਦੇ ਆ।
ਨਹੀਂ ਜੀ, ਨਹੀਂ, ਆਏ ਨਹੀਂ, ਆਏ ਤਾਂ ਮੈਨੂੰ ਖਰਚਾ ਦਿੰਦੇ ਆ ਦੂਏ ਮੁੰਡੇ, ਖਰਚਾ ਦਿੰਦੇ, ਰੋਟੀ ਪਾਣੀ ਦਾ ਦਿੰਦੇ ਨੇ ਖਰਚਾ।
ਹਾਂ ਮਾਤਾ ਜੀ ਮੇਰੀ ਗੱਲ ਸੁਣੋ, ਹੁਣ ਤੁਹਾਡੇ ਬੱਚਿਆਂ ਨੂੰ ਮੈਂ ਕਿਵੇਂ ਮਾਂ ਦੀ ਮਮਤਾ ਸਿਖਾਵਾਂ, ਮਾਂ ਦੀ ਇੱਜ਼ਤ ਕਿਵੇਂ ਸਿਖਾਵਾਂ ਜੇ ਤੁਹਾਡੇ ਤੁਹਾਡੀ ਨੂੰਹ ਤੁਹਾਨੂੰ ਮਾਰਦੀ ਹੈ?
ਮੈਂ ਤਾਂ ਐਂ ਕਹਿੰਦੀ ਨਾ ਵੀ ਜੇ ਤੁਸੀਂ ਪੁਲਿਸ 'ਚ ਕੋਈ ਮਦਦ ਕਰਾ ਦਿਓ ਮੇਰੀ ਤਾਂ ਜੋ।
ਮਾਤਾ ਜੀ ਪੁਲਿਸ ਕੀ ਕਰੇਗੀ? ਪੁਲਿਸ ਅੱਜ ਜਾ ਕੇ ਉਹਨੂੰ ਡਾਂਟੇਗੀ, ਕੱਲ੍ਹ ਨੂੰ ਉਹ ਫਿਰ ਗਲਤ ਕੰਮ ਤੁਹਾਨੂੰ ਮਾਰੇਗਾ, ਫਿਰ ਕੁੱਟ ਕਿਉਂ ਖਾਣੀ ਆਪਾਂ?
ਫਿਰ ਹੁਣ ਕੀ ਕਰਾਂ ਫਿਰ?
ਤੁਹਾਨੂੰ ਆਸ਼ਰਮ ਭੇਜ ਦਿੰਦਾ ਮੈਂ।
ਮੈਂ ਤਾਂ ਨਹੀਂ, ਆਸ਼ਰਮ ਨਹੀਂ ਜਾਣਾ। ਮੇਰਾ ਭਾਈ ਆ, ਭਤੀਜੇ ਨੇ ਮੇਰੇ, ਐਂ ਤਾਂ ਪਰਿਵਾਰ ਵਾਲੀ ਐ ਤਾਂ ਮੈਂ ਕੋਈ ਆਉਂਦੇ ਆਉਂਦੇ ਮੇਰੀ ਨੂੰਹ ਵੀ ਮੇਰੇ ਭਾਈ ਨੂੰ ਪਈ ਆ, ਬੁਲਾਏ ਸੀਗੇ, ਬੁਲਾਏ ਉਹਨੂੰ ਵੀ ਬੋਲਦੀ ਆ ਬਾਤਾ ਬਾਬਾ ਨਾ, ਉਹਦਾ ਨੰਬਰ ਨਹੀਂ ਮੇਰੇ ਕੋਲ, ਮੇਰਾ ਨੰਬਰ ਦੇਤਾ ਮੈਂ ਤੁਹਾਨੂੰ।
ਤੇ ਉਹ ਨਹੀਂ ਕਹਿੰਦੇ ਫਿਰ ਘਰ ਦੇ ਨਹੀਂ ਕੁਛ ਕਹਿੰਦੇ ਨੂੰਹ ਨੂੰ ਤੁਹਾਡੇ? ਫਿਰ ਕੋਈ ਨੰਬਰ ਹੈਗਾ ਉਹਦਾ? ਨੰਬਰ ਹੈਗਾ? ਹੁਣ ਮੈਂ ਆਏ ਕਿੱਥੋਂ?
ਮੈਂ ਆ ਭੱਠਾ ਭਗਤ ਸਿੰਘ ਦਾ ਨਹੀਂ
ਭੱਠਾ ਭਗਤ ਸਿੰਘ ਦਾ ਕਿਹੜਾ? ਇਹ ਕਿੱਥੇ?
ਆ, ਜੰਮੂ ਕਲੋਨੀ ਦੇ ਯਾਰ।
ਆ ਬੱਸ ਸਟੈਂਡ ਕੋਲੇ।
ਹਾਂ ਹਾਂ, ਤੁਹਾਡੀ ਕੁ- ਮੇਰੀ ਕੁੜੀ ਵੀ ਤੁਹਾਡੇ ਕੋਲ ਆਉਂਦੀ ਰਹੀ ਹੈ, ਰੱਗੂ ਉਹਨਾਂ ਦੇ।
ਕੋਈ ਫੋਨ ਨੰਬਰ ਹੈਗਾ ਉਹਨਾਂ ਦਾ?
ਨਹੀਂ, ਉਹਨਾਂ ਦਾ ਨਹੀਂ ਹੈਗਾ। ਰੱਗੂ ਤੇ ਯਾਰ ਬਿਨੀ ਸੀ ਨਾ।
ਹਾਂ ਹਾਂ,
ਹਾਂ, ਉਦੋਂ ਅਸੀਂ ਮੈਂ ਆਉਂਦੀ ਰਹੀ ਹਾਂ ਉਹਨਾਂ ਨਾਲ। ਮੈਨੂੰ ਕਿਸੇ ਨੇ ਦੱਸ ਪਾਈ ਆ, ਮੈਂ ਤਾਂ ਆਈ ਹਾਂ। ਮੈਂ ਕਹਿੰਦੀ ਸੀ ਮੈਨੂੰ ਪਤਾ ਨਹੀਂ ਸੀ।
ਮੈਨੂੰ ਤਾਂ ਹੈ ਕਿ ਤੁਸੀਂ ਮੇਰੇ ਘਰ ਰਹਿ ਲਓ, ਕੀ ਲੋੜ ਹੈ ਇਹਨਾਂ ਕੋਲ ਜਾਣ?
ਨਹੀਂ ਨਹੀਂ ਜੀ, ਨਹੀਂ, ਘਰ ਨਹੀਂ ਰਹਿਣਾ।
ਬਾਰ-ਬਾਰ ਕੁੱਟ ਖਾ ਕੇ ਫਿਰ ਉਹਨਾਂ ਕੋਲ ਹੀ ਜਾਣਾ, ਫਿਰ ਉਹ ਕੁੱਟਣਗੇ, ਫਿਰ ਕੀ ਕਰੋਗੇ?
ਦੇਖਦੇ ਪਏ ਹਾਂ, ਕੋਈ ਹੀਲਾ ਕਰੂੰਗੀ ਪੁਲਿਸ ਦਾ ਕੋਈ ਕਿਧਰੇ।
ਜੇ ਪੁਲਿਸ ਦੇ ਕਹਿਣ ਤੋਂ ਬਾਅਦ ਵੀ ਫਿਰ ਉਹਨੇ ਕੁੱਟਿਆ, ਫਿਰ ਇੱਕ ਵਾਅਦਾ ਕਰੋ ਕਿ ਜੇ ਹੁਣ ਅਗਲੀ ਵਾਰੀ ਉਹਨੇ ਤੁਹਾਡੇ ਤੇ ਹੱਥ ਚੁੱਕਿਆ ਤੁਸੀਂ ਮੇਰੇ ਕੋਲ ਆ ਜਾਓਗੇ।
ਚੰਗਾ,
ਆਪਾਂ ਕੁੱਟ ਕਿਉਂ ਖਾਣੀ ਮਾਤਾ?
ਖਬਰ ਆ ਵੀਰਾ ਕਾਤੇ ਹੱਥੀਂ ਪੈਂਦੀ ਹੈ, ਨਿਆ ਨਿਆਣਿਆਂ ਪਿੱਛੇ ਪੈਂਦੀ ਹੈ।
ਐਡੀ ਨਹੀਂ ਕੁੱਟ ਖਾਣੀ।
ਨਿਆਣੇ ਬਹੁਤ ਸ਼ਰਾਰਤੀ ਨੇ, ਮਾਰ ਜਾਂਦੇ ਨੇ।
ਨਿਆਣੇ ਵੀ ਉਦਾਂ ਦੇ।
ਤੁਸੀਂ ਘੂਰਦੇ ਹੁੰਦੇ ਹੋ ਨਿਆਣਿਆਂ ਨੂੰ?
ਜੇ ਕੁ ਮੈਨੂੰ ਪਿੱਛੇ ਬੈਠੇ ਨੂੰ ਕੁਰਸੀ, ਜੇ ਮੈਂ ਗਲੀ 'ਚ ਬਹਿ ਜਾਂਦੀ ਹਾਂ ਕੁਰਸੀ ਲਾ ਕੇ ਵੀ ਕਰਨੀ ਕੰਮ ਤਾਂ ਕੋਈ ਹੈ ਨਹੀਂ ਮੈਨੂੰ, ਮੈਂ ਗਲੀ 'ਚ ਬਹਿ ਜਾਂਦੀ ਹਾਂ ਤਾਂ ਕੁਰਸੀ ਨਿਆਣੇ ਨੱਚ ਕੇ ਆ ਕੇ ਨਾ ਕੁਰਸੀ ਪਿੱਛੇ ਨੂੰ ਸਿੱਟ ਦਿੰਦੇ ਨੇ।
ਕਿੱਦਾਂ ਦੇ ਬਦਦਿਮਾਗ ਨਿਆਣੇ ਨੇ ਯਾਰ, ਦੱਸ।
ਰੋਟੀ ਪਾਣੀ ਦਿੰਦੀ ਆ ਨੂੰਹ?
ਇਹਨਾਂ ਦੇ ਪੋਤੇ ਪੋਤੀਆਂ ਨੇ।
ਰੋਟੀ ਤਾਂ ਮੇਰੀ ਬੜੀ ਨੂੰਹ ਦਿੰਦੀ ਹੈ।
ਨਹੀਂ, ਉੱਥੇ ਬੜੀ ਨੂੰਹ ਹੋਰ ਰਹਿੰਦੀ ਆ, ਇਹ ਛੋਟੀ ਦੇ ਬੱਚੇ।
ਹਾਂ ਹਾਂ ਹਾਂ।
ਆਂਟੀ, ਤੁਹਾਨੂੰ ਮੈਂ ਤਾਂ ਬੁਲਾਇਆ, ਤੁਸੀਂ ਨਾ ਇਹਨਾਂ ਦੇ ਘਰ ਜਾ ਕੇ ਇੱਕ ਤਾਂ ਇਹਨਾਂ ਨੂੰ ਅੱਜ ਛੱਡ ਆਇਓ ਤੇ ਇੱਕ ਇਹਨਾਂ ਦੀ ਨੂੰਹ ਨਾਲ ਗੱਲ ਕਰ ਲਿਓ, ਜਾਂ ਕੱਲ੍ਹ ਸਵੇਰੇ ਜਾ ਆਇਓ। ਜੇ ਉਹ ਪਿਆਰ ਨਾਲ ਮੰਨ ਗਈ ਠੀਕ ਹੈ, ਉਹਨੂੰ ਸਮਝਾ ਦਿਓ ਮਾੜਾ ਜਿਹਾ, ਤੇ ਨਹੀਂ ਤਾਂ ਫਿਰ ਆਪਾਂ ਕੋਈ ਹੋਰ ਹੱਲ ਦੇ ਦੇ, ਕਿਉਂਕਿ ਮਾਤਾ ਹੁਣ ਇੱਕ ਜਿੱਦ ਤੇ ਆ। ਦੇਖੋ ਹੱਥ ਦਾ ਹਾਲ ਦੇਖੋ, ਇਹ ਕੀ ਹੋਇਆ?
ਆ ਤਾਂ ਆ ਆ ਉਹਨਾਂ ਨੇ ਮਾਰਿਆ ਹੈ, ਮੁੰਡੇ ਨੇ ਮਾਰਿਆ, ਆ ਵੀ ਮਾਰਿਆ ਸੀ ਅੱਜ ਤੇ ਪੰਦਰਾਂ ਦਿਨ ਪਹਿਲਾਂ।
ਆ ਲੈ ਦੱਸ। ਤੇ ਆਪਾਂ ਕਿਉਂ ਮਾਤਾ ਕੁੱਟ ਖਾਈ ਜਾਂਦੇ ਵਾਰ-ਵਾਰ? ਆਹ ਦੇਖੋ ਨਿਸ਼ਾਨ ਵੀ ਹੱਥਾਂ ਤੇ ਉਹਨੇ ਤੁਹਾਡੇ ਮਾਰਿਆ, ਫਿਰ ਵੀ ਤੁਸੀਂ ਉਹਦੇ ਕੋਲ ਹੀ ਜਾਣਾ।
ਹਾਂ, ਤੇ ਹੁਣ ਮੈਂ ਵੱਖਰੀ ਆ ਉਹਨਾਂ ਨਾਲ, ਵੱਖਰੀ ਆ। ਮੁੰਡੇ ਮੇਰੇ ਦੋਵੇਂ ਵੱਖਰੇ ਵੱਖਰੇ ਨੇ। ਉਹਨਾਂ ਨੂੰ ਕੀ,
ਤੇ ਜਿਹੜੇ ਮੁੰਡੇ ਚੱਜ ਦੇ ਆ ਉਹਨਾਂ ਕੋਲ ਰਹਿ ਲਓ।
ਉਹ ਬੜਾ ਹੀ ਰੋਟੀ ਦਿੰਦਾ ਮੈਨੂੰ ਹੁਣ ਉੱਦਣ ਦਾ, ਬੜਾ ਹੀ ਰੋਟੀ ਦਿੰਦਾ। ਤੇ ਹੁਣ ਉਹ ਕਹਿੰਦੇ ਅਸੀਂ ਵਿੱਚ ਆਉਂਦੇ ਤਾਂ ਸਾਡੇ ਮਗਰ ਪੈਂਦੇ ਨੇ ਉਹ।
ਨਹੀਂ, ਤੁਹਾਡੇ ਤਿੰਨ ਮੁੰਡੇ ਨੇ, ਦੋ ਚੰਗੇ ਨੇ ਤੇ ਉਹਨਾਂ ਕੋਲ ਰਹਿ ਲਓ,
ਹਾਂ ਹਾਂ, ਦੋ ਚੰਗੇ। ਮੈਂ ਉੱਥੇ ਉੱਧਰ ਹੀ ਰਹਿੰਦੀ ਹਾਂ ਉਹਦੇ ਕੋਲੇ, ਛੋਟੇ ਕੋਲ ਥਾਂ ਥੋੜ੍ਹਾ ਵਾ।
ਤੇ ਕੋਈ ਥਾਂ ਉੱਥੇ ਕਿਰਾਏ ਤੇ ਲੈ ਦਿੰਦੇ ਉਹਨੂੰ ਤੁਹਾਡੇ ਵਾਸਤੇ।
ਨਹੀਂ, ਘਰ ਦਾ ਮਕਾਨ ਹੈ ਨਾ, ਮੇਰੇ ਆ ਮਕਾਨ, ਮੇਰੇ ਮਕਾਨ ਹੈ ਮੇਰੇ ਨਾਂ ਉਹ।
ਕੀ ਹੱਲ ਕਰੀਏ ਬਈ ਇਹਨਾਂ ਦਾ?
ਕੱਢ ਦੋ ਜਿਹੜੇ ਕੁੱਟਦੇ ਆ।
ਬਸ ਆਹੀ ਹੈ, ਮੈਨੂੰ ਲੜਨ ਬੋਲਣ ਦਾ ਮੈਨੂੰ।
ਆਹ ਲਿਖਿਆ ਕਿੰਨੇ ਆ?
ਮੈਂ ਕੁੜੀ ਤੇ ਲਿਖਾਇਆ ਕਿਸੇ ਤੇ, ਮੈਂ ਅਨਪੜ੍ਹ ਹਾਂ, ਮੈਂ ਮੂੰਹ ਜ਼ਬਾਨੀ।
ਪੜ੍ਹ ਲਿਆ ਮੈਂ।